ਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਇੱਕ ਵਾਰ ਫਿਰ ਤੋਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜੇਕਰ ਤੁਸੀਂ ਵੀ ਆਪਣੇ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਤੇ ਨਾਲ ਹੀ ਆਪਣਾ WhatsApp number ਦਿੱਤਾ ਗਿਆ, ਜਿਸ ਨੇ ਵੀ ਰਿਸ਼ਤੇ ਦੀ ਐਡ ਪਵਾਉਣੀ ਆ, ਸਾਨੂੰ WhatsApp ਦੇ ਉੱਪਰ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜ ਸਕਦਾ ਜੀ। ਤੇ ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਰਾਹੀਂ ਦੱਸ ਦਿੱਤੀ ਜਾਵੇਗੀ। ਤੇ ਇੱਕ ਜਿਹੜਾ ਵੀ ਰਿਸ਼ਤਾ ਤੁਸੀਂ ਚੈਨਲ ਤੋਂ ਵੀਡੀਓ ਵੇਖ ਕੇ ਕਰਨਾ, ਉਹ ਆਪਣੀ ਜ਼ਿੰਮੇਵਾਰੀ ਤੇ ਕਰੋ ਜੀ, ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਿਆ ਕਰੋ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਲੁਧਿਆਣਾ ਤੋਂ ਨੇ ਇਹ। ਪੜ੍ਹਾਈ ਇਹਨਾਂ ਨੇ ਪਲੱਸ 2 ਪਾਸ ਕਰੀ ਹੋਈ ਹੈ ਜੀ, ਮਕੈਨੀਕਲ ਇੰਜੀਨੀਅਰ ਨੇ। ਤੇ ਜਨਮ ਹੈ ਜੀ 30/11/1992 ਦਾ ਡੇਟ ਆਫ ਬਰਥ ਹੈ ਤੇ ਕੱਦ ਇਹਨਾਂ ਦਾ 6 ਫੁੱਟ ਹਾਈਟ ਹੈ ਜੀ। ਵਧੀਆ ਸ਼ਹਿਰੀ ਪ੍ਰਾਪਰਟੀ ਹੈ ਇਹਨਾਂ ਕੋਲ, ਵਧੀਆ ਘਰ-ਬਾਰ ਹੈ ਤੇ ਆਪਣਾ ਬਿਜ਼ਨਸ ਹੈ ਇਹਨਾਂ ਦਾ। ਗੋਤ ਇਹਨਾਂ ਦਾ ਦਿਓਲ ਹੈ ਤੇ ਲੜਕਾ ਇਹ ਮੰਗਲੀਕ ਹੈ ਜੀ ਤੇ ਲੜਕਾ ਇਹ ਤਲਾਕਸ਼ੁਦਾ ਹੈ। ਇਹਨਾਂ ਨੂੰ ਲੜਕੀ ਪੜ੍ਹੀ ਲਿਖੀ, ਸੁੰਦਰ ਤੇ ਮੰਗਲੀਕ ਚਾਹੀਦੀ ਹੈ ਜੀ। ਬਾਕੀ ਇਸ ਰਿਸ਼ਤੇ ਦੀ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ, ਨੰਬਰ ਦਿੱਤਾ ਗਿਆ ਹੈ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਮਾਨਸਾ, ਜਨਮ 1990 ਦੇ ਵਿੱਚ ਹੈ ਇਹਨਾਂ ਦਾ ਤੇ ਕੱਦ ਇਹਨਾਂ ਦਾ 5 ਫੁੱਟ 4 ਇੰਚ ਦੀ ਹਾਈਟ ਹੈ ਜੀ ਤੇ ਗੋਤ ਇਹਨਾਂ ਦਾ ਮਾਨਸ਼ਾਹੀ ਹੈ। ਪੜ੍ਹਾਈ ਇਹਨਾਂ ਨੇ ਪਲੱਸ 2 ਪਾਸ ਕਰੀ ਹੋਈ ਹੈ ਤੇ GNM 5 ਸਾਲ ਦਾ ਤਜਰਬਾ ਇਹਨਾਂ ਕੋਲ ਤੇ BSc ਦੇ ਦੂਜੇ ਸਾਲ ਦੇ ਪੇਪਰ ਦੇਣੇ ਆ ਇਹਨਾਂ ਨੇ। ਤੇ ਇੱਕ ਭਰਾ ਇਹਨਾਂ ਦਾ ਮੈਰਿਡ ਹੈ ਜੀ ਤੇ ਪਿਤਾ ਇਹਨਾਂ ਦੇ ਖੇਤੀ ਦਾ ਕੰਮ ਕਰਦੇ ਨੇ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਜੀ ਤੇ ਵਧੀਆ ਖਾਨਦਾਨੀ ਪਰਿਵਾਰ ਹੈ। ਲੜਕੀ ਵਧੀਆ ਸੋਹਣੀ ਸੁਨੱਖੀ ਹੈ ਜੀ ਤੇ ਰੰਗ ਸਾਫ਼ ਹੈ। ਮੁੰਡਾ ਇਹਨਾਂ ਨੂੰ ਕੈਨੇਡਾ ਦੇ ਵਿੱਚ PR ਚਾਹੀਦਾ ਤੇ ਨਸ਼ੇ ਤੋਂ ਰਹਿਤ ਹੋਵੇ। ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ, ਸਿੱਧੀ ਡਾਇਰੈਕਟ ਗੱਲਬਾਤ ਕਰਕੇ, ਨੰਬਰ ਦਿੱਤਾ ਗਿਆ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਰਾਮਗੜ੍ਹੀਆ ਲੜਕਾ, ਉਮਰ 30 ਸਾਲ ਹੈ ਇਹਨਾਂ ਦੀ ਤੇ ਪੜ੍ਹਾਈ ਇਹਨਾਂ ਨੇ ਪਲੱਸ 2 ਪਾਸ ਕਰੀ ਹੈ। ਕੱਦ ਇਹਨਾਂ ਦਾ 5 ਫੁੱਟ 5 ਇੰਚ ਦੀ ਹਾਈਟ ਹੈ ਜੀ ਤੇ ਕੰਮ ਹੈ ਇਹਨਾਂ ਦਾ ਆਪਣੀ ਵਰਕਸ਼ਾਪ ਹੈ ਕੰਬਾਈਨਾਂ ਬਣਾਉਣ ਦੀ ਤੇ ਵਧੀਆ ਪਰਿਵਾਰ ਹੈ ਜੀ। ਮਾਤਾ ਪਿਤਾ ਤੇ ਇੱਕ ਭਰਾ ਹੈ ਲੜਕੇ ਦਾ, ਤਲਾਕਸ਼ੁਦਾ ਹੈ ਜੀ ਤੇ ਪਤਾ ਇਹ ਧੂਰੀ। ਇਹਨਾਂ ਨੂੰ ਘਰੇਲੂ ਤਲਾਕਸ਼ੁਦਾ ਲੜਕੀ ਚਾਹੀਦੀ ਹੈ ਜੀ ਤੇ ਬਿਨਾਂ ਬੱਚੇ ਤੋਂ ਹੋਵੇ ਤੇ ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਤੋਂ ਲੈ ਸਕਦੇ ਹੋ ਡਾਇਰੈਕਟ ਗੱਲ ਕਰਕੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਜਿੰਦਰ ਸਿੰਘ, ਕਾਸਟ ਇਹਨਾਂ ਦੀ ਜੱਟ ਸਿੱਖ ਹੈ। ਕੱਦ ਇਹਨਾਂ ਦਾ 5 ਫੁੱਟ 9 ਇੰਚ ਦੀ ਹਾਈਟ ਹੈ ਜੀ ਤੇ ਉਮਰ 25 ਸਾਲ ਦੀ ਹੈ। ਪੜ੍ਹਾਈ ਇਹਨਾਂ ਨੇ 8 ਪਾਸ ਕਰੀ ਹੋਈ ਹੈ ਤੇ ਜ਼ਮੀਨ ਇਹਨਾਂ ਕੋਲ 2.5 ਕਿੱਲੇ ਹੈ। ਪਰਿਵਾਰ ਦੇ ਵਿੱਚ ਮਾਤਾ ਪਿਤਾ, ਇੱਕ ਵੱਡਾ ਭਰਾ ਜੀ ਤੇ ਮੈਰਿਡ ਹੈ ਲੜਕਾ ਉਹ ਤੇ ਰਿਫਾਈਨਰੀ ਦਾ ਕੰਮ ਕਰਦੇ ਨੇ ਇਹ ਤੇ ਕੰਪਨੀ ਦੇ ਵਿੱਚ JCB ਦੀ ਜੋਬ ਹੈ ਇਹਨਾਂ ਦੀ, ਚਲਾਉਂਦੇ ਨੇ JCB ਇਹ। ਤਨਖਾਹ ਇਹਨਾਂ ਦੀ 30,000 ਰੁਪਈਆ ਜੀ ਮਹੀਨੇ ਦੀ ਤੇ ਲੜਕਾ ਇਹ ਕੋਈ ਨਸ਼ਾ ਪੱਤਾ ਨਹੀਂ ਕਰਦਾ ਜੀ, ਸੋਹਣਾ ਸੁਨੱਖਾ ਪੱਗ ਬੰਨ੍ਹਦਾ ਮੁੰਡਾ। ਤੇ ਪਿੰਡ ਜੈ ਸਿੰਘ ਵਾਲਾ ਇਹਨਾਂ ਦਾ, ਜ਼ਿਲ੍ਹਾ ਬਠਿੰਡਾ ਤੋਂ ਨੇ ਇਹ। ਤੇ ਇਹਨਾਂ ਨੂੰ ਲੜਕੀ ਘਰੇਲੂ ਚਾਹੀਦੀ ਹੈ ਜੀ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਤੇ ਸਿੱਧੀ ਪਰਿਵਾਰ ਤੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਪਤਾ ਚੰਡੀਗੜ੍ਹ ਤੋਂ ਨੇ ਇਹ। ਉਮਰ ਹੈ ਜੀ 17/12/1990 ਦਾ ਡੇਟ ਆਫ ਬਰਥ ਹੈ ਤੇ ਕਾਸਟ ਇਹਨਾਂ ਦੀ SC ਹੈ ਤੇ ਗੋਤ ਇਹਨਾਂ ਦਾ ਦਿਲਹੌਰੇ ਹੈ। ਪੜ੍ਹਾਈ ਇਹਨਾਂ ਨੇ ਬੈਚਲਰਸ ਆਫ ਕੰਪਿਊਟਰ ਸਾਇੰਸ ਦੀ ਕਰੀ ਹੋਈ ਹੈ ਜੀ। ਤੇ ਭੈਣ ਇਹਨਾਂ ਦੀ ਇੱਕ ਮੈਰਿਡ ਹੈ, ਕੈਨੇਡਾ ਦੇ ਵਿੱਚ PR ਹੈ, ਰਜਿਸਟਰਡ ਨਰਸ ਨੇ। ਤੇ ਭਰਾ ਇਹਨਾਂ ਦਾ ਇੱਕ ਅਨਮੈਰਿਡ ਹੈ ਜੀ, working as a manager in a Subway. ਤੇ ਕੰਮ ਹੈ ਜੀ ਇਹਨਾਂ ਦਾ ਪ੍ਰੋਫੈਸਰ ਇਨ ਪੈਰਾਮੈਸੀ ਕਾਲਜ ਦੇ ਖਮਾਣੋ ਦੇ ਵਿੱਚ ਇਹ ਪ੍ਰੋਫੈਸਰ ਨੇ ਤੇ also handle in admission department ਦੇ ਵਿੱਚ ਕੰਮ ਕਰਦੇ ਨੇ। ਤੇ ਪਿਤਾ ਇਹਨਾਂ ਦੇ ਐਕਸਪਾਇਰਡ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਤੇ PR ਇਨ ਕੈਨੇਡਾ। ਤੇ ਮੰਗ ਹੈ ਜੀ ਕਿ ਇਹਨਾਂ ਨੂੰ ਕੁੜੀ ਸੋਹਣੀ ਸੁਨੱਖੀ ਚਾਹੀਦੀ ਹੈ, ਪੜ੍ਹੀ ਲਿਖੀ ਹੋਵੇ, ਭਾਵੇਂ ਕਿਸੇ ਵੀ ਕਾਸਟ ਦੀ ਹੋਵੇ ਲੜਕੀ, ਪਰ ਕੈਨੇਡਾ ਦੇ ਵਿੱਚ ਹੋਵੇ। ਤੇ ਉਮਰ ਲੜਕੀ ਦੀ 27 ਤੋਂ 30 ਸਾਲ ਤੱਕ ਹੋਣੀ ਚਾਹੀਦੀ ਹੈ ਜੀ। ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਤੋਂ ਲੈ ਸਕਦੇ ਹੋ ਫੋਨ ਕਾਲ ਰਾਹੀਂ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਰਮਨਪ੍ਰੀਤ ਕੌਰ, ਪਤਾ ਹੈ ਤਰਨਤਾਰਨ ਤੋਂ ਨੇ ਤੇ ਕਾਸਟ ਇਹਨਾਂ ਦੀ SC ਹੈ ਤੇ ਉਮਰ ਹੈ ਇਹਨਾਂ ਦੀ 18/1/2001 ਦਾ ਜਨਮ ਹੈ ਜੀ। ਪੜ੍ਹਾਈ ਇਹਨਾਂ ਨੇ ਕੰਪਿਊਟਰ ਦਾ ਕੋਰਸ ਕਰਿਆ ਹੋਇਆ ਤੇ ਸਟਿਚਿੰਗ ਕਰੀ ਹੋਈ ਹੈ ਨਾਲ ITI cosmetology. ਤੇ ਮੰਗ ਹੈ ਇਹਨਾਂ ਦੀ ਕਿ ਮੁੰਡੇ ਦਾ ਆਪਣਾ ਵਧੀਆ ਕਾਰੋਬਾਰ ਹੋਵੇ ਜੀ ਤੇ ਜਾਂ ਵਧੀਆ ਜੋਬ ਕਰਦਾ ਹੋਵੇ। ਤੇ ਬਾਕੀ ਦੀ ਜਾਣਕਾਰੀ ਤੁਸੀਂ ਡਾਇਰੈਕਟ ਪਰਿਵਾਰ ਤੋਂ ਲੈ ਸਕਦੇ ਹੋ ਦਿੱਤੇ ਗਏ ਨੰਬਰ ਤੇ ਫੋਨ ਕਾਲ ਕਰਕੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਬੂਟਾ ਸਿੰਘ, ਕਾਸਟ ਜੱਟ ਸਿੱਖ ਤੇ ਉਮਰ ਇਹਨਾਂ ਦੀ 1995 ਦਾ ਡੇਟ ਆਫ ਬਰਥ ਹੈ ਜੀ। ਕੱਦ ਆ 5 ਫੁੱਟ 7 ਇੰਚ ਦੀ ਹਾਈਟ ਹੈ ਤੇ ਗੋਤ ਇਹਨਾਂ ਦਾ ਚਹਿਲ ਹੈ। ਪੜ੍ਹਾਈ ਇਹਨਾਂ ਨੇ 10 ਪਾਸ ਕਰੀ ਹੋਈ ਹੈ ਤੇ ਪਿਤਾ ਇਹਨਾਂ ਦੇ ਐਕਸਪਾਇਰ ਨੇ ਤੇ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ ਤੇ ਕੰਮ ਇਹਨਾਂ ਕੋਲ 1.5 ਕਿੱਲਾ ਜ਼ਮੀਨ ਹੈ ਤੇ ਇੱਕ ਕਰਿਆਨੇ ਦਾ ਸਟੋਰ ਹੈ। ਇਹ ਮੁੰਡਾ ਤਲਾਕਸ਼ੁਦਾ ਹੈ ਜੀ ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਘਰੇਲੂ ਹੋਵੇ, ਜੱਟ ਕਾਸਟ ਦੀ ਹੋਵੇ ਲੜਕੀ ਤੇ ਕੁੜੀ ਨੇ ਸਿਲਾਈ ਜਾਂ ਪਾਰਲਰ ਦਾ ਕੰਮ ਜਾਣਦੀ ਹੋਵੇ ਕੁੜੀ ਤੇ ਕੁੜੀ ਸੋਹਣੀ ਸੁਨੱਖੀ ਹੋਵੇ ਤੇ ਪੜ੍ਹੀ ਲਿਖੀ ਹੋਵੇ ਜੀ। ਵਿਆਹ ਇਹਨਾਂ ਨੇ ਜਲਦੀ ਕਰਨਾ। ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਤੇ ਸਿੱਧੀ ਪਰਿਵਾਰ ਤੋਂ ਲੈ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸੰਦੀਪ ਸਿੰਘ, ਪਤਾ ਇਹ ਪਟਿਆਲਾ ਤੋਂ ਨੇ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਉਮਰ 27 ਸਾਲ ਹੈ, ਕੱਦ 5 ਫੁੱਟ 11 ਇੰਚ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ BA ਕਰੀ ਹੋਈ ਹੈ। ਕੰਮ ਹੈ ਜੀ ਇਹਨਾਂ ਕੋਲ 9 ਕਿੱਲੇ ਜ਼ਮੀਨ ਹੈ ਤੇ ਆਰਮੀ ਦੇ ਵਿੱਚ ਗੌਰਮੈਂਟ ਜੋਬ ਕਰਦੇ ਨੇ ਇਹ। ਤੇ ਮੰਗ ਆ ਪਰਿਵਾਰ ਦੀ ਕਿ ਕੁੜੀ ਵਧੀਆ ਘਰੇਲੂ ਹੋਵੇ, ਘਰ ਸੰਭਾਲਣ ਵਾਲੀ ਹੋਵੇ। ਤੇ ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਤੋਂ ਫੋਨ ਕਾਲ ਕਰਕੇ ਲੈ ਸਕਦੇ ਹੋ ਜੀ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿਮਰਨ, ਪਿਤਾ ਰਾਜ ਸਿੰਘ, ਪਤਾ ਇਹ ਨਿਊ ਦਿੱਲੀ ਤੋਂ ਨੇ, ਕਾਸਟ ਇਹਨਾਂ ਦੀ ਤਰਖਾਣ ਹੈ। ਉਮਰ ਇਹਨਾਂ ਦੀ 1978 ਦਾ ਜਨਮ ਹੈ ਜੀ। ਭਰਾ ਇਹਨਾਂ ਦੇ ਦੋ ਮੈਰਿਡ ਨੇ ਤੇ ਇਹ ਤਲਾਕਸ਼ੁਦਾ ਨੇ ਤੇ ਮੰਗ ਹੈ ਇਹਨਾਂ ਦੀ ਕਿ ਇਹਨਾਂ ਨੂੰ ਵਧੀਆ ਪਰਿਵਾਰ ਚਾਹੀਦਾ ਜੀ। ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਤੇ ਲੈ ਸਕਦੇ ਹੋ, ਜਿਸ ਨੂੰ ਵੀ ਇਹ ਰਿਸ਼ਤਾ ਸਹੀ ਲੱਗਦਾ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਮਰਜੀਤ ਸਿੰਘ, ਕਾਸਟ ਇਹਨਾਂ ਦੀ ਜੱਟ ਸਿੱਖ ਹੈ, ਪਤਾ ਇਹਨਾਂ ਦਾ ਕਲੇਰ ਖੁਰਦ ਹੈ ਤੇ ਗੋਤ ਰੰਧਾਵਾ ਇਹਨਾਂ ਦਾ। ਉਮਰ ਹੈ ਜੀ 2/6/1994 ਦਾ ਡੇਟ ਆਫ ਬਰਥ ਹੈ। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਜੀ ਤੇ ਕੰਮ ਹੈ ਇਹਨਾਂ ਦਾ ਚਾਰਜਿੰਗ ਦੀ ਨੌਕਰੀ ਕਰਦੇ ਨੇ ਕੋਈ ਇਹ, ਤੇ 55,000 ਰੁਪਈਆ ਤਨਖਾਹ ਇਹਨਾਂ ਦੀ। ਤੇ ਮੰਗ ਆ ਪਰਿਵਾਰ ਦੀ ਜੀ ਕਿ ਕੁੜੀ ਇਹਨਾਂ ਨੂੰ ਵਧੀਆ ਸੋਹਣੀ ਸੁਨੱਖੀ ਚਾਹੀਦੀ ਆ, ਕੁੜੀ ਘਰੇਲੂ ਹੋਵੇ ਤੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਬਾਕੀ ਦੀ ਜਾਣਕਾਰੀ ਤੁਸੀਂ ਦਿੱਤੇ ਗਏ ਨੰਬਰ ਤੇ ਲੈ ਸਕਦੇ ਹੋ ਤੇ ਕਈ ਨੰਬਰ ਬਾਹਰਲੇ ਹੁੰਦੇ ਨੇ, ਇਹਨਾਂ ਨਾਲ ਤੁਸੀਂ WhatsApp ਰਾਹੀਂ ਕੰਟੈਕਟ ਕਰ ਲਿਆ ਕਰੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਕਾਸਟ ਜੱਟ ਸਿੱਖ ਤੇ ਕੱਦ ਇਹਨਾਂ ਦਾ 5 ਫੁੱਟ 4 ਇੰਚ ਦੀ ਹਾਈਟ ਹੈ ਜੀ ਤੇ ਉਮਰ ਹੈ ਇਹਨਾਂ ਦੀ 8/10/1995 ਦਾ ਡੇਟ ਆਫ ਬਰਥ ਹੈ ਤੇ ਗੋਤ ਇਹਨਾਂ ਦਾ ਜੌਹਲ ਹੈ ਤੇ ਭੈਣ ਇਹਨਾਂ ਦੀ ਇੱਕ ਕੈਨੇਡਾ ਦੇ ਵਿੱਚ PR ਹੈ ਜੀ। ਤੇ ਪੜ੍ਹਾਈ ਇਹਨਾਂ ਨੇ ਪਲੱਸ 2 ਕਰੀ ਹੋਈ ਹੈ, ਨਾਲ ਇਹਨਾਂ ਨੇ GNM ਕਰੀ ਹੋਈ ਹੈ। ਤੇ ਮੁੰਡਾ ਇਹ ਸਿੱਖ ਸਰਦਾਰ ਤੇ ਵੈਸ਼ਨੋ ਹੈ ਜੀ ਤੇ ਪਿਤਾ ਇਹਨਾਂ ਦੇ ਸਰਕਾਰੀ ਨੌਕਰੀ ਕਰਦੇ ਨੇ ਤੇ ਕੰਮਕਾਰ ਹੈ ਜੀ ਇਹ ਮੁੰਡਾ ਨਰਸਿੰਗ ਦੀ ਜੋਬ ਕਰਦਾ ਤੇ ਨਾਲ ਇਹਨਾਂ ਕੋਲ 2.5 ਕਿੱਲੇ ਸ਼ਹਿਰੀ ਜ਼ਮੀਨ ਆਉਂਦੀ ਹੈ ਇਹਨਾਂ ਨੂੰ। ਤੇ ਮੁੰਡੇ ਨੇ ਆਪਣੀ ਭੈਣ ਦੇ ਕੋਲ ਕੈਨੇਡਾ ਦੇ ਵਿੱਚ ਜਾਣਾ ਹੈ ਜੀ। ਤੇ ਮੰਗ ਹੈ ਇਹਨਾਂ ਦੀ ਕਿ ਕੁੜੀ ਇਹਨਾਂ ਨੂੰ ਸੋਹਣੀ ਸੁਨੱਖੀ ਚਾਹੀਦੀ ਹੈ, ਵਧੀਆ ਪਰਿਵਾਰ ਤੋਂ ਹੋਵੇ, ਪੜ੍ਹੀ ਲਿਖੀ ਹੋਵੇ ਤੇ ਜਾਂ ਲੜਕੀ ਨੇ GNM ਕਰੀ ਹੋਵੇ ਜੀ। ਤੇ ਗੁਰਦਾਸਪੁਰ ਤੇ ਅੰਮ੍ਰਿਤਸਰ ਵਾਲੇ ਜੋ ਨੇੜੇ ਵਾਲੇ ਨੇ, ਉਹੀ ਇਹਨਾਂ ਨਾਲ ਸੰਪਰਕ ਕਰਨ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਰਿਸ਼ਤੇ ਬਾਰੇ। ਹਾਂਜੀ, ਤਾਂ ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।